ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ AJ TV ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸ਼ਨੀਵਾਰ ਦੇ ਦਿਨ ਕਰਨ ਵਾਲਾ ਇੱਕ ਬਹੁਤ ਹੀ ਵਧੀਆ ਤੇ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ ਤੇ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸ਼ਨੀਵਾਰ ਦੇ ਦਿਨ ਨੂੰ ਕਰ ਸਕਦੇ ਹੋ, ਪਰ ਇਸ ਉਪਾਅ ਨੂੰ ਤੁਸੀਂ ਕਰਨਾ ਸਿਰਫ ਸ਼ਨੀਵਾਰ ਨੂੰ ਹੀ ਹੈ। ਤੇ ਇਸੇ ਤਰ੍ਹਾਂ ਕਈ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਜਿਹੜੇ ਰਾਹੂ ਕੇਤੂ ਹੁੰਦੇ ਨੇ, ਉਹ ਠੀਕ ਨਹੀਂ ਚੱਲ ਰਹੇ ਹੁੰਦੇ ਤੇ ਇਸ ਕੰਡੀਸ਼ਨ ਦੇ ਵਿੱਚ ਜੇਕਰ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਂਦਾ ਵੀ ਹੈ ਤਾਂ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਉਹਨਾਂ ਦੇ ਘਰ ਦੇ ਵਿੱਚ ਆਇਆ ਹੋਇਆ ਪੈਸਾ ਸਾਰਾ ਕਿਸ ਜਗ੍ਹਾ ਤੇ ਖਰਚ ਹੋ ਜਾਂਦਾ ਹੈ। ਜਿਵੇਂ ਕਿ ਘਰ ਦਾ ਸਾਰਾ ਪੈਸਾ ਹਸਪੀਟਲ ਦੇ ਵਿੱਚ ਖਰਚ ਹੋ ਜਾਣਾ, ਬਿਮਾਰੀਆਂ ਤੇ ਲੱਗ ਜਾਣਾ ਤੇ ਜਾਂ ਫਿਰ ਸਾਡੇ ਘਰ ਦੀ ਜਾਂ ਫਿਰ ਅਸੀਂ ਕੋਈ ਬਿਜ਼ਨਸ ਕਰਦੇ ਹਾਂ ਤੇ ਉੱਥੇ ਸਾਡੀ ਕੋਈ ਵੱਡੀ ਬਿਜਲੀ ਦੀ ਚੀਜ਼ ਹੈ ਜਿਹੜੀ ਉਹ ਖਰਾਬ ਹੋ ਜਾਂਦੀ ਹੈ। ਜਦੋਂ ਇਸ ਤਰ੍ਹਾਂ ਦੀਆਂ ਸਾਡੇ ਘਰ ਦੇ ਵਿੱਚ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਨਾ, ਤੇ ਉਸ ਸਮੇਂ ਜੋ ਅਸੀਂ ਅੱਜ ਤੁਹਾਡੇ ਨਾਲ ਵੀਡੀਓ ਦੇ ਵਿੱਚ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ ਨਾ, ਇਸ ਨੂੰ ਤੁਸੀਂ ਆਰਾਮ ਦੇ ਨਾਲ ਆਪਣੇ ਘਰ ਦੇ ਵਿੱਚ ਬੈਠੇ ਹੋਏ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜਾ ਤੁਹਾਡਾ ਰਾਹੂ ਏ ਉਹ ਮਜ਼ਬੂਤ ਹੋਵੇਗਾ ਤੇ ਇਸ ਦੇ ਨਾਲ ਨਾਲ ਜਿਹੜੀਆਂ ਤੁਹਾਡੇ ਘਰ ਦੇ ਵਿੱਚ ਆ ਰਹੀਆਂ ਸੀ ਪਰੇਸ਼ਾਨੀਆਂ ਤੇ ਮੁਸ਼ਕਲਾਂ, ਉਹ ਤੁਰੰਤ ਹੀ ਦੂਰ ਹੋ ਜਾਣਗੀਆਂ। ਜਿਵੇਂ ਤੁਹਾਡਾ ਕੋਈ ਵਪਾਰ ਏ, ਬਿਜ਼ਨਸ ਏ, ਉਹਦੇ ਵਿੱਚ ਤੁਹਾਨੂੰ ਘਾਟਾ ਪੈ ਰਿਹਾ, ਅਚਾਨਕ ਹੀ ਤੁਹਾਡੇ ਕਸਟਮਰ ਕਲਾਇੰਟ ਆਉਣੇ ਬੰਦ ਹੋ ਜਾਂਦੇ ਨੇ। ਇਸ ਦੇ ਨਾਲ ਨਾਲ ਜੇਕਰ ਤੁਹਾਡੀ ਜੌਬ ਦਾ ਪ੍ਰਮੋਸ਼ਨ ਨਹੀਂ ਹੋ ਰਿਹਾ, ਇਸ ਤਰ੍ਹਾਂ ਦੀ ਕੋਈ ਵੀ ਜੇਕਰ ਤੁਹਾਡੀ ਪ੍ਰੋਬਲਮ ਹੈ ਨਾ, ਤੇ ਇਸ ਉਪਾਅ ਦੇ ਨਾਲ ਦੂਰ ਹੋਣ ਵਾਲੀ ਹੈ। ਕਿ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਨਾ, ਤੁਸੀਂ ਖੁਦ ਦੇਖੋਗੇ ਕਿ ਤੁਹਾਡੀ ਲਾਈਫ ਦੇ ਵਿੱਚ ਬਹੁਤ ਹੀ ਵੱਡੇ ਚੇਂਜਸ ਆਉਣਗੇ, ਬਹੁਤ ਜ਼ਿਆਦਾ ਪਰਿਵਰਤਨ ਆਉਣ ਵਾਲੇ ਨੇ ਇਸ ਉਪਾਅ ਨੂੰ ਕਰਨ ਦੇ ਨਾਲ। ਤੇ ਇਸ ਦੇ ਨਾਲ ਨਾਲ ਜਿਵੇਂ ਤੁਹਾਨੂੰ ਅਸੀਂ ਹਰ ਰੋਜ਼ ਵੀਡੀਓ ਦੇ ਵਿੱਚ ਦੱਸਦੇ ਹਾਂ ਕਿ ਹਾਰਡ ਵਰਕ ਜ਼ਰੂਰ ਕਰਨਾ ਹੈ, ਮਿਹਨਤ ਜ਼ਰੂਰ ਕਰਨੀ ਹੈ ਤੇ ਮਿਹਨਤ ਦੇ ਨਾਲ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਜੇਕਰ ਤੁਸੀਂ ਕਹੋਗੇ ਕਿ ਬਿਨਾਂ ਮਿਹਨਤ ਕੀਤੇ ਇਹ ਉਪਾਅ ਜਿਹੜਾ ਸਕਸੈਸਫੁਲ ਹੋ ਜਾਵੇ, ਸਾਨੂੰ ਇਸ ਦਾ ਫਾਇਦਾ ਹੋਵੇ, ਤੇ ਇਸ ਤਰੀਕੇ ਦੇ ਨਾਲ ਸਾਨੂੰ ਫਾਇਦਾ ਉਪਾਅ ਦਾ ਨਹੀਂ ਹੁੰਦਾ, ਸਾਨੂੰ ਆਪਣੀ ਨਾਲ ਮਿਹਨਤ ਵੀ ਕਰਨੀ ਪੈਂਦੀ ਹੈ। ਕਿ ਜਦੋਂ ਅਸੀਂ ਮਿਹਨਤ ਕਰਦੇ ਹਾਂ, ਮਿਹਨਤ ਕਰਨ ਦੇ ਨਾਲ ਨਾਲ ਸਾਨੂੰ ਬੈਕ ਸਪੋਰਟ ਮਿਲ ਜਾਂਦੀ ਹੈ। ਤੇ ਅੱਜ ਦਾ ਜਿਹੜਾ ਉਪਾਅ ਹੈ, ਇਸ ਨੂੰ ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਕਿਵੇਂ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ ਤੇ ਕਿੰਨਾ ਸਮਾਂ ਲਗਾਤਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ।
ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਇੱਕ ਨੋਟ। ਉਹ ਤੁਸੀਂ ਨੋਟ 5 ਰੁਪਏ ਦਾ ਵੀ ਲੈ ਸਕਦੇ ਹੋ, 10 ਦਾ ਵੀ, 20 ਦਾ, 50 ਦਾ, 100 ਦਾ, 1000 ਦਾ ਜਾਂ ਫਿਰ 2000 ਦਾ। ਜਿੰਨਾ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਓਨਾ ਹੀ ਲੈ ਸਕਦੇ ਹੋ, ਪਰ ਆਪਣੇ ਮਨ ਦੇ ਵਿੱਚ ਤੁਸੀਂ ਇਹ ਨਹੀਂ ਸੋਚਣਾ ਕਿ ਜੇਕਰ ਅਸੀਂ ਇਸ ਉਪਾਅ ਨੂੰ ਕਰਦੇ ਸਮੇਂ 10 ਰੁਪਏ ਦਾ ਜਾਂ 5 ਰੁਪਏ ਦਾ ਨੋਟ ਲਵਾਂਗੇ ਤਾਂ ਸਾਨੂੰ ਇਸ ਉਪਾਅ ਦਾ ਘੱਟ ਫਾਇਦਾ ਹੋਵੇਗਾ। ਇਸ ਤਰ੍ਹਾਂ ਦਾ ਬਿਲਕੁਲ ਵੀ ਕੋਈ ਵਿਚਾਰ ਨਹੀਂ। ਨੋਟ ਲੈਣਾ ਹੈ, ਭਾਵੇਂ 5 ਦਾ ਲਓ ਤੇ ਭਾਵੇਂ 5000 ਦਾ ਲਓ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦੀ ਹੈ ਇੱਕ ਹਲਦੀ ਦੀ ਗੱਠ, ਜਿਹੜੀ ਸੁੱਕੀ ਹੋਈ ਹਲਦੀ ਹੁੰਦੀ, ਗੱਠ ਹੁੰਦੀ ਹੈ, ਉਹ ਤੁਹਾਨੂੰ ਚਾਹੀਦੀ ਹੈ, ਕਿਉਂਕਿ ਇਸ ਉਪਾਅ ਦੇ ਵਿੱਚ ਅਸੀਂ ਇੱਕ ਨੋਟ ਨੂੰ ਤਿਆਰ ਕਰਨਾ ਹੈ ਤੇ ਤੁਸੀਂ ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ ਹੈ। ਤੇ ਇਸੇ ਤਰ੍ਹਾਂ ਇੱਕ ਨੋਟ ਲੈ ਕੇ, ਇੱਕ ਹਲਦੀ ਦੀ ਗੱਠ ਲੈ ਕੇ ਤੇ ਇੱਕ ਤੁਹਾਨੂੰ ਚਾਹੀਦੀ ਹੈ ਦਾਲਚੀਨੀ। ਤੇ ਦਾਲਚੀਨੀ ਦੀ ਤੁਸੀਂ ਇੱਕ ਸਟਿੱਕ ਲੈ ਸਕਦੇ ਹੋ, ਉਹ ਜ਼ਰੂਰੀ ਨਹੀਂ ਕਿ ਤੁਸੀਂ ਵੱਡੀ ਹੀ ਲੈਣੀ ਹੈ, ਬਿਲਕੁਲ ਛੋਟੀ ਵੀ ਲੈ ਸਕਦੇ ਹੋ। ਜੇਕਰ ਟੁੱਟੀ ਹੋਈ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਹੋਵੇ, ਤੁਸੀਂ ਬਸ ਇੱਕ ਛੋਟੀ ਜਿਹੀ ਸਟਿੱਕ ਲੈ ਲੈਣੀ ਹੈ। ਜੇਕਰ ਤੁਹਾਡੇ ਕੋਲ ਉਸ ਸਮੇਂ ਦਾਲਚੀਨੀ ਦੀ ਸਟਿੱਕ ਨਹੀਂ ਹੈਗੀ ਤੇ ਜੇਕਰ ਤੁਹਾਡੇ ਕੋਲ ਦਾਲਚੀਨੀ ਦਾ ਪਾਊਡਰ ਹੈ ਤਾਂ ਤੁਸੀਂ ਇਸ ਉਪਾਅ ਦੇ ਵਿੱਚ ਦਾਲਚੀਨੀ ਦੇ ਪਾਊਡਰ ਦਾ ਵੀ ਇਸਤੇਮਾਲ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਕੀ ਕਰਨਾ ਹੈ, ਜੋ ਤੁਸੀਂ ਨੋਟ ਲਿਆ ਸੀ ਨਾ, ਉਸ ਨੋਟ ਦੇ ਉੱਪਰ ਇਹਨਾਂ ਦੋਨਾਂ ਚੀਜ਼ਾਂ ਨੂੰ ਰੱਖ ਕੇ, ਦਾਲਚੀਨੀ ਤੇ ਜਿਹੜੀ ਹਲਦੀ ਦੀ ਗੱਠ ਲਈ ਸੀ, ਇਹਨਾਂ ਨੂੰ ਰੱਖ ਕੇ ਤੁਸੀਂ ਇਸ ਨੋਟ ਨੂੰ ਬੜੇ ਆਰਾਮ ਦੇ ਨਾਲ ਫੋਲਡ ਕਰ ਲੈਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਫੋਲਡ ਕਰਨਾ ਹੈ ਕਿ ਜਿਹੜੀਆਂ ਤੁਸੀਂ ਦੋ ਚੀਜ਼ਾਂ ਪਾਈਆਂ ਨੇ ਨਾ, ਉਹ ਇਸ ਨੋਟ ਦੇ ਵਿੱਚ ਹੀ ਰਹਿਣੀਆਂ ਚਾਹੀਦੀਆਂ ਨੇ, ਬਾਹਰ ਨਹੀਂ ਜਾਣੀਆਂ ਚਾਹੀਦੀਆਂ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਬਾਜ਼ਾਰ ਦੇ ਵਿੱਚੋਂ ਮੌਲੀ ਮਿਲਦੀ, ਜਿਸ ਨੂੰ ਕਲਾਵਾ ਵੀ ਕਿਹਾ ਜਾਂਦਾ ਹੈ, ਜੇਕਰ ਤਾਂ ਤੁਹਾਡੇ ਘਰ ਦੇ ਵਿੱਚ ਹੈਗੀ ਆ ਤੁਸੀਂ ਉਹੀ ਵਰਤੋਂ ਦੇ ਵਿੱਚ ਲੈ ਸਕਦੇ ਹੋ, ਜੇਕਰ ਨਹੀਂ ਤਾਂ ਬਾਜ਼ਾਰ ਦੇ ਵਿੱਚੋਂ ਜਾ ਕੇ ਲਿਆ ਵੀ ਸਕਦੇ ਹੋ। ਤੇ ਉਸ ਮੌਲੀ ਦੇ ਨਾਲ ਜਿਹੜਾ ਇਹ ਤੁਸੀਂ ਨੋਟ ਫੋਲਡ ਕੀਤਾ ਹੈ ਨਾ, ਇਸ ਨੋਟ ਨੂੰ ਬੜੇ ਆਰਾਮ ਦੇ ਨਾਲ ਉਸ ਮੌਲੀ ਦੇ ਨਾਲ ਤੁਸੀਂ ਬੰਨ੍ਹ ਦੇਣਾ ਹੈ। 2-3 ਤੁਸੀਂ ਰੋਲ ਕਰਕੇ ਚੰਗੀ ਤਰ੍ਹਾਂ ਗੱਠ ਲਗਾ ਕੇ ਇਸ ਨੂੰ ਤੁਸੀਂ ਬੰਨ੍ਹ ਲੈਣਾ ਹੈ।
ਬੰਨ੍ਹਣ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਸਾਡਾ ਨੋਟ ਹੈ, ਇਹ ਬਿਲਕੁਲ ਤਿਆਰ ਹੋ ਜਾਂਦਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਇਹ ਤੁਸੀਂ ਨੋਟ ਤਿਆਰ ਕੀਤਾ ਹੈ ਨਾ, ਇਸ ਨੋਟ ਨੂੰ ਤੁਸੀਂ ਲੈ ਕੇ ਜਿਹੜਾ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੋਵੇਗਾ, ਉਸ ਸਥਾਨ ਤੇ ਇਸ ਤੁਸੀਂ ਨੋਟ ਨੂੰ ਰੱਖ ਕੇ ਤੇ ਆਪਣੇ ਪਰਮਾਤਮਾ ਨੂੰ ਤੁਸੀਂ ਯਾਦ ਕਰਕੇ, ਜਿਹੜੇ ਵੀ ਤੁਸੀਂ ਧਰਮ ਦੇ ਹੋ, ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਪਰਮਾਤਮਾ ਨੂੰ ਯਾਦ ਕਰਦੇ ਸਮੇਂ ਜੋ ਵੀ ਤੁਸੀਂ ਪਾਠ ਪੂਜਾ ਮੰਤਰ ਦਾ ਜਾਪ ਕਰਦੇ ਹੋ, ਉਹ ਤੁਸੀਂ 5 ਵਾਰ ਜਾਂ 11 ਵਾਰ ਜਾਂ 21 ਵਾਰ ਤੁਸੀਂ ਕਰਨਾ ਹੈ। ਤੇ ਜਾਂ ਫਿਰ ਤੁਸੀਂ ਮੂਲ ਮੰਤਰ ਦਾ ਜਾਪ ਤੁਸੀਂ ਇਸ ਨੋਟ ਨੂੰ ਪਾਠ ਪੂਜਾ ਵਾਲੇ ਸਥਾਨ ਤੇ ਰੱਖ ਕੇ ਤੁਸੀਂ 11 ਵਾਰ ਜਾਂ 21 ਵਾਰ ਤੁਸੀਂ ਕਰਨਾ ਹੈ। ਤੇ ਜੋ ਅਲੱਗ ਧਰਮ ਦੇ ਲੋਕ ਨੇ, ਜਿਹੜਾ ਵੀ ਉਹਨਾਂ ਦੇ ਧਰਮ ਦਾ ਜੋ ਮੰਤਰ ਪਾਠ ਹੋਏਗਾ, ਉਹ ਉਸ ਪਾਠ ਨੂੰ ਜਾਂ ਮੰਤਰ ਨੂੰ ਕਰ ਸਕਦੇ ਨੇ 5 ਵਾਰ, 11 ਵਾਰ ਤੇ ਜਾਂ ਫਿਰ 21 ਵਾਰ। ਇਸ ਤਰ੍ਹਾਂ ਉਹ ਪਾਠ ਜਾਂ ਮੰਤਰ ਦਾ ਜਾਪ ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਉਸ ਦੀ ਸਾਰੀ ਸ਼ਕਤੀ ਹੁੰਦੀ ਹੈ ਨਾ, ਉਹ ਇਸ ਨੋਟ ਦੇ ਵਿੱਚ ਆ ਜਾਂਦੀ ਹੈ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਹੱਥ ਜੋੜ ਕੇ ਪਰਮਾਤਮਾ ਦੇ ਅੱਗੇ ਤੁਹਾਡੀ ਜੋ ਵੀ ਇੱਛਾ ਹੈ, ਜੋ ਵੀ ਤੁਹਾਡੀ ਮਨੋਕਾਮਨਾ ਹੈ, ਜੋ ਵੀ ਤੁਸੀਂ ਮੰਗਣਾ ਚਾਹੁੰਦੇ ਹੋ, ਜਾਂ ਫਿਰ ਆਪਣੇ ਘਰ ਦੇ ਵਿੱਚ ਕਿਸੇ ਸਮੱਸਿਆ, ਮੁਸ਼ਕਲ, ਪਰੇਸ਼ਾਨੀ ਨੂੰ ਲੈ ਕੇ ਤੁਸੀਂ ਪਰੇਸ਼ਾਨ ਰਹਿੰਦੇ ਹੋ, ਤੇ ਉਸ ਦੇ ਬਾਰੇ ਤੁਸੀਂ ਆਪਣੇ ਮਨ ਦੇ ਵਿੱਚ ਹੀ ਆਪਣੇ ਪਰਮਾਤਮਾ ਦੇ ਅੱਗੇ ਤੁਸੀਂ ਬੋਲ ਸਕਦੇ ਹੋ। ਤੇ ਇਹ ਸਾਰੇ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਹੀ ਕਰਨਾ ਹੈ। ਤੇ ਹੁਣ ਜਦੋਂ ਤੁਸੀਂ ਪਰਮਾਤਮਾ ਦੇ ਅੱਗੇ ਆਪਣੀ ਮਨੋਕਾਮਨਾ ਬੋਲ ਲਈ, ਪਾਠ ਕਰ ਲਿਆ, ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਤੁਸੀਂ ਨੋਟ ਤਿਆਰ ਕੀਤਾ ਸੀ ਨਾ, ਇਸ ਨੋਟ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜੀ ਤਿਜੋਰੀ ਬਣੀ ਹੋਈ ਜਿੱਥੇ ਪੈਸਾ ਗੋਲਡ ਰੱਖਦੇ ਹੋ, ਤੁਸੀਂ ਉੱਥੇ ਇਸ ਨੋਟ ਨੂੰ ਲਿਜਾ ਕੇ ਰੱਖ ਦੇਣਾ। ਤੇ ਜੇਕਰ ਤੁਹਾਡੀ ਕੋਈ ਸ਼ਾਪ ਹੈ, ਕਾਰੋਬਾਰ ਹੈ, ਬਿਜ਼ਨਸ ਹੈ, ਤੇ ਉੱਥੇ ਵੀ ਤੁਸੀਂ ਗੱਲੇ ਦੇ ਵਿੱਚ ਇਸ ਨੋਟ ਨੂੰ ਲਿਜਾ ਕੇ ਰੱਖ ਸਕਦੇ ਹੋ। ਤੇ ਇਸੇ ਤਰ੍ਹਾਂ ਜੇਕਰ ਤੁਸੀਂ ਵਪਾਰ ਕਰਦੇ ਹੋ, ਤੁਹਾਡੀ ਸ਼ਾਪ ਹੈ ਤੇ ਉੱਥੇ ਕਲਾਇੰਟ ਘੱਟ ਆਉਣੇ ਅਚਾਨਕ ਹੀ ਸ਼ੁਰੂ ਹੋ ਗਏ ਨੇ, ਤੁਹਾਡਾ ਕਾਰੋਬਾਰ ਦਿਨੋਂ ਦਿਨ ਘਟਦਾ ਜਾ ਰਿਹਾ ਹੈ, ਤਾਂ ਤੁਸੀਂ ਇੱਕ ਅਲੱਗ ਤੋਂ ਨੋਟ ਤਿਆਰ ਕਰਕੇ ਵੀ ਉੱਥੇ ਤੁਸੀਂ ਰੱਖ ਸਕਦੇ ਹੋ। ਜੇਕਰ ਇਹ ਨੋਟ ਤੁਸੀਂ ਆਪਣੇ ਘਰ ਦੇ ਲਈ ਤਿਆਰ ਕੀਤਾ, ਘਰ ਦੇ ਵਿੱਚ ਰੱਖੋ ਤੇ ਉੱਥੇ ਇੱਕ ਅਲੱਗ ਤੋਂ ਤੁਸੀਂ ਨੋਟ ਤਿਆਰ ਕਰਕੇ ਉੱਥੇ ਅਲੱਗ ਤੋਂ ਰੱਖ ਸਕਦੇ। ਤੇ ਉਸ ਨੋਟ ਨੂੰ ਵੀ ਤੇ ਜਿਹੜਾ ਤੁਹਾਡੀ ਦੁਕਾਨ ਦੇ ਵਿੱਚ ਪੈਸਿਆਂ ਦੇ ਲਈ ਗੱਲਾ ਬਣਿਆ ਹੋਇਆ ਜਾਂ ਤਿਜੋਰੀ, ਉੱਥੇ ਹੀ ਰੱਖਣਾ ਹੈ। ਤੇ ਜੇਕਰ ਤੁਸੀਂ ਇਸ ਨੋਟ ਨੂੰ ਆਪਣੇ ਘਰ ਦੇ ਵਿੱਚ ਤਿਆਰ ਕਰਕੇ ਰੱਖੋਗੇ ਤੇ ਤੁਸੀਂ ਦੇਖੋਗੇ ਕਿ ਜੋ ਜੋ ਵੀ ਤੁਹਾਡੇ ਘਰ ਦੇ ਵਿੱਚ ਮੁਸ਼ਕਲਾਂ ਪਰੇਸ਼ਾਨੀਆਂ ਆਈਆਂ ਹੋਈਆਂ ਨੇ, ਤੁਹਾਡੇ ਘਰ ਦੇ ਵਿੱਚ ਇੱਕਦਮ ਇੰਨੇ ਚੇਂਜਸ ਆਉਣੇ ਸ਼ੁਰੂ ਹੋ ਜਾਣਗੇ।
ਜਿਹੜੀਆਂ ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀਆਂ, ਦੁੱਖ ਤਕਲੀਫ ਨੇ, ਤੁਸੀਂ ਚਾਹੁੰਦੇ ਹੋ ਕਿ ਉਹ ਦੂਰ ਹੋਣ, ਉਹ ਸਾਰੀਆਂ ਪਰੇਸ਼ਾਨੀਆਂ, ਮੁਸ਼ਕਲਾਂ ਨੇ ਜਿਹੜੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਤੇ ਜੇਕਰ ਇਹੀ ਨੋਟ ਇਸੇ ਹੀ ਤਰੀਕੇ ਦੇ ਨਾਲ ਤੁਸੀਂ ਤਿਆਰ ਕਰਕੇ ਆਪਣੀ ਦੁਕਾਨ ਦੇ ਵਿੱਚ ਰੱਖਿਆ ਤਾਂ ਤੁਸੀਂ ਦੇਖੋਗੇ ਕਿ ਜਿਵੇਂ ਹੀ ਤੁਹਾਡੀ ਦੁਕਾਨ ਦੇ ਵਿੱਚ ਕਲਾਇੰਟ ਆਉਣੇ ਘੱਟ ਗਏ ਸੀ, ਗਾਹਕਾਂ ਦੀ ਕਮੀ ਹੋ ਗਈ ਸੀ, ਉਹ ਤੁਹਾਡੀ ਪਰੇਸ਼ਾਨੀ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਤੁਰੰਤ ਹੀ ਦੂਰ ਹੋ ਜਾਵੇਗੀ। ਇਸ ਤਰੀਕੇ ਦੇ ਨਾਲ ਜਿਹੜਾ ਇਹ ਤੁਸੀਂ ਨੋਟ ਤਿਆਰ ਕੀਤਾ, ਤੁਸੀਂ ਉਪਾਅ ਕਰੋਗੇ ਤੇ ਤੁਸੀਂ ਦੇਖੋਗੇ ਕਿ ਤੁਹਾਨੂੰ ਇਸ ਉਪਾਅ ਦੇ ਨਾਲ ਜੇਕਰ ਲੱਗਦਾ ਹੈ ਕਿ ਘੱਟ ਅਸਰ ਹੋਇਆ ਹੈ, ਵੀ ਜਿਵੇਂ ਅਗਲਾ ਸ਼ਨੀਵਾਰ ਆਉਣ ਵਾਲਾ ਹੋ ਜਾਂਦਾ ਹੈ, ਪਰ ਜਿੰਨਾ ਤੁਸੀਂ ਸੋਚਿਆ ਸੀ ਓਨਾ ਜੇਕਰ ਤੁਹਾਨੂੰ ਅਜੇ ਫਾਇਦਾ ਨਹੀਂ ਹੁੰਦਾ, ਓਨਾ ਫਲ ਤੁਹਾਨੂੰ ਨਹੀਂ ਮਿਲਿਆ, ਤਾਂ ਤੁਸੀਂ ਇਸ ਉਪਾਅ ਨੂੰ ਦੁਬਾਰਾ ਤੋਂ ਆਉਣ ਵਾਲੇ ਸ਼ਨੀਵਾਰ ਦੇ ਦਿਨ ਨੂੰ ਤੁਸੀਂ ਰਿਪੀਟ ਵੀ ਕਰ ਸਕਦੇ ਹੋ। ਕਹਿਣ ਦਾ ਭਾਵ ਕਿ ਤੁਸੀਂ ਦੁਬਾਰਾ ਸ਼ਨੀਵਾਰ ਨੂੰ ਫਿਰ ਇਸੇ ਹੀ ਪ੍ਰੋਸੈਸ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਹੋ। ਨੋਟ ਦੁਬਾਰਾ ਨਵਾਂ ਨਹੀਂ ਲੈਣਾ, ਜਿਹੜਾ ਤੁਸੀਂ ਨੋਟ ਲਿਆ ਹੈ ਨਾ, ਉਸੇ ਹੀ ਨੋਟ ਦੇ ਨਾਲ ਤੁਸੀਂ ਦੁਬਾਰਾ ਉਹ ਚੀਜ਼ਾਂ ਨੂੰ ਵਿੱਚ ਲਗਾ ਕੇ ਉਸ ਨੋਟ ਦੇ ਵਿੱਚ ਦੁਬਾਰਾ ਤੋਂ ਤੁਸੀਂ ਐਨਰਜੀ ਭਰ ਸਕਦੇ ਹੋ। ਇਹ ਨਹੀਂ ਹੈ ਕਿ ਜੇਕਰ ਤੁਸੀਂ ਦੁਬਾਰਾ ਉਪਾਅ ਕਰਨਾ ਹੈ ਤੇ ਤੁਹਾਨੂੰ ਦੁਬਾਰਾ ਨੋਟ ਚਾਹੀਦਾ, ਨਹੀਂ, ਤੁਸੀਂ ਉਸੇ ਹੀ ਨੋਟ ਦੇ ਵਿੱਚ ਆਉਣ ਵਾਲੇ ਸ਼ਨੀਵਾਰ ਨੂੰ ਦੁਬਾਰਾ ਉਪਾਅ ਕਰ ਸਕਦੇ ਹੋ। ਦਾਲਚੀਨੀ ਤੇ ਹਲਦੀ ਦੀ ਇੱਕ ਗੱਠ ਪਾ ਕੇ ਮੂਲ ਮੰਤਰ ਦਾ ਪਾਠ ਕਰਕੇ ਫਿਰ ਤੁਸੀਂ ਉਸ ਮੌਲੀ ਦੇ ਨਾਲ ਗੱਠ ਲਗਾ ਕੇ ਤੁਸੀਂ ਉਸ ਨੋਟ ਨੂੰ ਤਿਜੋਰੀ ਜਾਂ ਗੱਲੇ ਦੇ ਵਿੱਚ ਉਸੇ ਹੀ ਪ੍ਰੋਸੈਸ ਦੇ ਨਾਲ ਰੱਖ ਦੇਣਾ। ਇਸ ਤਰੀਕੇ ਦੇ ਨਾਲ ਤੁਸੀਂ ਇਹ ਵਾਰ-ਵਾਰ ਉਪਾਅ ਨੂੰ ਕਰ ਸਕਦੇ ਹੋ ਤੇ ਤੁਸੀਂ ਦੇਖੋਗੇ ਥੋੜ੍ਹੇ ਹੀ ਦਿਨਾਂ ਜਾਂ ਹਫ਼ਤਿਆਂ ਦੇ ਵਿੱਚ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਹੁਤ ਵਧੀਆ ਵਧੀਆ ਪਰਿਵਰਤਨ ਆਉਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਬਹੁਤ ਕੁਝ ਮਿਲੇਗਾ। ਤੁਸੀਂ ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਕਰਨਾ। ਸਾਨੂੰ ਥੋੜ੍ਹਾ ਜਿਹਾ ਪੇਸ਼ੈਂਸ ਤੇ ਸਬਰ ਸੰਤੋਖ ਰੱਖਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਸਾਨੂੰ ਇਸ ਉਪਾਅ ਦੇ ਜਿਹੜੇ ਫਲ ਨੇ ਉਹ ਵੀ ਤਾਂ ਹੀ ਮਿਲਦੇ ਨੇ। ਇਸੇ ਤਰ੍ਹਾਂ ਜਿਹੜੇ ਨੋਟ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ ਤੇ ਜਦੋਂ ਤੁਹਾਨੂੰ ਲੱਗੇਗਾ ਕਿ ਤੁਹਾਡੀਆਂ ਇੱਛਾ ਮਨੋਕਾਮਨਾ ਪੂਰੀਆਂ ਹੋ ਗਈਆਂ ਨੇ, ਤੁਹਾਡੀਆਂ ਸਾਰੀਆਂ ਇਸ ਉਪਾਅ ਨੂੰ ਕਰਨ ਦੇ ਨਾਲ ਮੁਸ਼ਕਲਾਂ ਦੂਰ ਹੋ ਗਈਆਂ ਨੇ, ਤਾਂ ਤੁਸੀਂ ਇਸ ਨੋਟ ਨੂੰ ਖੋਲ੍ਹ ਕੇ ਹਮੇਸ਼ਾ ਲਈ ਆਪਣੇ ਕੋਲ ਰੱਖਣਾ ਸ਼ੁਰੂ ਕਰ ਦਿਓ। ਇਸ ਨੋਟ ਨੂੰ ਤੁਸੀਂ ਕਦੇ ਵੀ ਕਿਸੇ ਨੂੰ ਭੁੱਲ ਕੇ ਵੀ ਨਹੀਂ ਦੇਣਾ, ਆਪਣੇ ਕੋਲ ਹੀ ਹਮੇਸ਼ਾ ਦੇ ਲਈ ਰੱਖਣਾ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਕੀਮਤੀ ਤੇ ਤੁਹਾਡੀ ਕਿਸਮਤ ਨੂੰ ਚਮਕਾਉਣ ਵਾਲਾ ਨੋਟ ਮੰਨਿਆ ਜਾਵੇਗਾ। ਇਸ ਨੋਟ ਨੂੰ ਕਦੇ ਵੀ ਭੁੱਲ ਕੇ ਤੁਸੀਂ ਖਰਚ ਨਹੀਂ ਕਰਨਾ। ਇਸ ਨੋਟ ਨੂੰ ਤੁਸੀਂ ਲੱਕੀ ਸਮਝ ਕੇ ਆਪਣੇ ਕੋਲ ਹਮੇਸ਼ਾ ਹੀ ਰੱਖਣਾ।
ਇਸ ਨੋਟ ਦੇ ਵਿੱਚ ਜਿਹੜੀ ਤੁਸੀਂ ਦਾਲਚੀਨੀ ਤੇ ਤੁਸੀਂ ਹਲਦੀ ਦੀ ਗੱਠ ਲਗਾਈ ਸੀ, ਤੇ ਆਪਣੇ ਘਰ ਦੇ ਵਿੱਚ ਜਿਹੜਾ ਵੀ ਤੁਸੀਂ ਕੋਈ ਪੌਦਾ ਲਗਾਇਆ ਹੋਇਆ ਜਾਂ ਦਰਖਤ, ਉਸ ਦੀ ਮਿੱਟੀ ਦੇ ਵਿੱਚ ਤੁਸੀਂ ਦਬਾ ਸਕਦੇ ਹੋ ਤੇ ਨੋਟ ਆਪਣੇ ਕੋਲ ਰੱਖ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਦਰਖਤ ਪੌਦਾ ਨਹੀਂ ਲੱਗਿਆ ਹੋਇਆ, ਤਾਂ ਤੁਸੀਂ ਆਪਣੇ ਘਰ ਤੋਂ ਬਾਹਰ ਜਾ ਕੇ ਵੀ ਕਿਸੇ ਦਰਖਤ ਦੇ ਨੀਚੇ ਇਸ ਨੂੰ ਮਿੱਟੀ ਦੇ ਵਿੱਚ ਦਬਾ ਕੇ ਆ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਅਜਮਾਇਆ ਹੋਇਆ ਉਪਾਅ ਹੈ। ਤੁਸੀਂ ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ। ਸ਼ਨੀਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰਕੇ ਦੇਖਿਓ, ਜ਼ਰੂਰ ਤੁਹਾਡੇ ਘਰ ਦੇ ਵਿੱਚ 101% ਪਰਿਵਰਤਨ ਆਉਣੇ ਸ਼ੁਰੂ ਹੋ ਜਾਣਗੇ। ਤੇ ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਤੇ ਮੁਸ਼ਕਲਾਂ ਹੋਣਗੀਆਂ, ਉਹ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਸੋ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ, ਦੱਸਿਆ ਗਿਆ ਇਹ ਇੱਕ ਛੋਟਾ ਜਿਹਾ ਉਪਾਅ ਤੁਹਾਨੂੰ ਪਸੰਦ ਆਇਆ, ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਕਿਸੇ ਹੋਰ ਦਾ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਪੋਰਟ ਕਰਿਆ ਕਰੋ। ਤੁਸੀਂ ਜ਼ਰੂਰ ਇੱਕ ਵਾਰ ਇਸ ਉਪਾਅ ਨੂੰ ਤੁਸੀਂ ਕਰਕੇ ਦੇਖ ਸਕਦੇ ਹੋ ਅਜਮਾ ਕੇ। ਇਹ ਨਹੀਂ ਹੈ ਕਿ ਕਰਕੇ ਦੇਖਦੇ ਆ ਫਾਇਦਾ ਹੋ ਗਿਆ ਠੀਕ ਆ, ਨਹੀਂ ਤਾਂ ਨਾ ਸਹੀ। ਵਿਸ਼ਵਾਸ ਦੇ ਨਾਲ ਕਰੋ, ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਸ ਦਾ ਰਿਜ਼ਲਟ ਵੀ ਤੁਹਾਨੂੰ ਬਹੁਤ ਹੀ ਵਧੀਆ ਮਿਲੇਗਾ, ਕਿਉਂਕਿ ਵਿਸ਼ਵਾਸ ਦੇ ਨਾਲ ਕੀਤੇ ਗਏ ਕੰਮ ਦੇ ਵਿੱਚ ਹਮੇਸ਼ਾ ਸਾਨੂੰ ਸਫਲਤਾ ਹੀ ਮਿਲਦੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ, ਨਵੀਂ ਵੀਡੀਓ ਤੇ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।